ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Trucking industry Pride Group ਦੇ ਬੰਦ ਹੋਣ ਦੇ ਨਾਲ ਮਾਲ ਢੁਆਈ ਦੀਆਂ ਦਰਾਂ ਦੇ ਵਿੱਚ ਵਾਧਾ ਅਤੇ Driver Market ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦੀ ਹੈ। Pride Group Canada ਦੀ ਸਭ ਤੋਂ ਵੱਡੀਆਂ ਟਰੱਕਿੰਗ ਅਤੇ ਲੀਜ਼ਿੰਗ ਕੰਪਨੀਆਂ ਦੇ ਵਿੱਚੋਂ ਇੱਕ ਨੇ 28 ਮਾਰਚ ਨੂੰ ਦਿਵਾਲੀਆਪਨ ਸੁਰੱਖਿਆ ਦੇ ਲਈ ਅਰਜ਼ੀ ਦਾਇਰ ਕਰ ਦਿੱਤੀ ਹੈ, ਜਿਹਦੇ ਵਿੱਚ ਬਕਾਇਆ 637 ਮਿਲੀਅਨ ਡਾਲਰ ਹੋਏਗਾ ਤੇ ਸ਼ੇਅਰ ਧਾਰਕਾਂ ਨੇ ਹਾਲ ਹੀ ਦੇ ਵਿੱਚ ਜੋਹਲ ਪਰਿਵਾਰ ਦੇ ਮੈਂਬਰਾਂ ਦੁਆਰਾ ਕੰਪਨੀ ਨੂੰ ਵਾਪਸ ਖਰੀਦਣ ਦੇ ਲਈ 56 ਮਿਲੀਅਨ ਡਾਲਰ ਦੀ ਬੋਲੀ ਲਗਾਈ, ਜਿਸ ਦੀ ਰੱਦ ਵੀ ਕੀਤਾ ਗਿਆ। Pride Group ਦੀ ਸਥਾਪਨਾ 2010 ਦੇ ਵਿੱਚ ਸੁਲਖਾਨ ਸੈਮ ਜੋਹਲ ਨੇ ਕੀਤੀ ਸੀ ਅਤੇ ਜਸਬੀਰ ਜੋਹਲ ਉਸ ਦਾ ਭਰਾ ਵਾਈਸ ਪ੍ਰੈਜ਼ੀਡੈਂਟ ਹੈ। ਅਦਾਲਤ ਦੇ ਦੁਆਰਾ ਵੀਰਵਾਰ ਨੂੰ ਦਿੱਤੇ ਆਦੇਸ਼ ਮਾਨੀਟਰਾਂ ਨੇ ਦਸਤਾਵੇਜ਼ ਦਾਇਰ ਕੀਤੇ, ਜੋ ਦਰਸਾਉਂਦੇ ਨੇ ਕਿ Pride Group ਦੇ ਸੰਚਾਲਨ ਅਤੇ ਸੰਪਤੀਆਂ ਨੂੰ ਲੈਣਦਾਰਾਂ ਨੂੰ ਭੁਗਤਾਨ ਕਰਨ ਲਈ ਵੰਡਿਆ ਜਾਵੇਗਾ। ਦੀਵਾਲੀਆਪਨ ਦੀ ਨਿਗਰਾਨੀ ਕਰਨ ਵਾਲੇ ਅਰਨਸਟ ਐਂਡ ਯੰਗ ਨੇ ਆਪਣੀ ਸਭ ਤੋਂ ਤਾਜ਼ੀ ਰਿਪੋਰਟ ਦੇ ਵਿੱਚ ਲਿਖਿਆ ਕਿ ਹੁਣ ਤੱਕ ਪ੍ਰਾਪਤ ਹੋਏ ਫੀਡਬੈਕ ਦੇ ਆਧਾਰ ਉੱਤੇ ਸਟੇਕ ਹੋਲਡਰਾਂ ਨੇ ਸਮਰਥਨ ਦੀ ਘਾਟ ਕਾਰਨ ਵਾਚਡੌਗ ਹੁਣ ਪੁਨਰਗਠਨ ਯੋਜਨਾ ਨੂੰ ਇੱਕ ਵਿਹਾਰਕ ਵਿਕਲਪ ਨਹੀਂ ਮੰਨਦਾ, ਕਿਉਂਕਿ ਇਸ ਲਈ ਹਿੱਤਧਾਰਕਾਂ ਦਾ ਸਮਰਥਨ ਨਹੀਂ ਮਿਲ ਰਿਹਾ। Pride Group ਲੌਜਿਸਟਿਕ ਇਕਾਈਆਂ ਦੀ ਵਿਕਰੀ ਦੇ ਨਾਲ ਅੱਗੇ ਵਧਣ ਜਾਰੀ ਰੱਖਣ ਦਾ ਇਰਾਦਾ ਰੱਖਦੇ ਨੇ। ਕੈਨੇਡਾ ਵਿੱਚ ਇੱਕ ਟਰੱਕਿੰਗ ਐਗਜ਼ੀਕਿਊਟਿਵ ਨੇ ਕਿਹਾ ਕਿ Pride Group ਦੇ ਢਹਿ ਜਾਣ ਦੇ ਨਾਲ ਪੂਰੇ ਮਾਲ ਭਾੜਾ ਉਦਯੋਗ ਦੇ ਲਈ ਪ੍ਰਭਾਵ ਪੈ ਸਕਦਾ ਹੈ। Pride Group ਆਫ ਕੰਪਨੀਜ਼ ਦੀ ਵਿਕਰੀ ਅਤੇ ਇਸ ਨੂੰ ਸੰਚਾਲਨ ਬੰਦ ਕਰਨ ਦੇ ਆਦੇਸ਼ ਦਿੱਤੇ ਜਾਣ ਦੇ ਨਾਲ ਉਦਯੋਗ ਉੱਤੇ ਨਿਸ਼ਚਿਤ ਤੌਰ ਉੱਤੇ ਅਸਰ ਪਵੇਗਾ। Private Motor Truck Council of Canada ਦੇ ਪ੍ਰਧਾਨ ਮਾਈਕ ਮੇਲੀਅਨ ਨੇ ਫਰੇਟ ਵੇਵਸ ਨੂੰ ਇੱਕ ਈਮੇਲ ਵਿੱਚ ਦੱਸਿਆ ਕਿ ਸਮੂਹ ਕੈਨੇਡਾ ਅਤੇ ਅਮਰੀਕਾ ਦੇ 20,000 ਤੋਂ ਵੱਧ ਟਰੱਕਾਂ ਨੂੰ ਕੰਟਰੋਲ ਕਰਦਾ ਸੀ। PMTC ਇੱਕ ਐਸੋਸੀਏਸ਼ਨ ਹੈ ਜੋ ਪੂਰੇ ਕੈਨੇਡਾ 'ਚ ਨਿੱਜੀ ਬੇੜਾ ਸੰਚਾਲਕਾਂ ਦੇ ਹਿੱਤਾਂ ਉੱਤੇ ਧਿਆਨ ਕੇਂਦਰਿਤ ਕਰਦਾ ਹੈ। ਮਿਲੇ ਨੇ ਕਿਹਾ ਕਿ ਬੰਦ ਹੋਣ ਦੇ ਨਾਲ ਮਾਲ ਢੁਆਈ ਦਰਾਂ ਉੱਤੇ ਦਬਾਅ ਪਵੇਗਾ। ਹਾਲਾਂਕਿ ਇਸ ਵਾਧੇ ਦੇ ਪੱਧਰ ਦਾ ਆਂਕਣ ਕਰਨਾ ਔਖਾ ਹੋ ਜਾਵੇਗਾ, ਕਿਉਂਕਿ ਅਸੀਂ ਹਜੇ ਵੀ ਮੰਦੀ ਦੇ ਦੌਰ ਦੇ ਵਿੱਚ ਚੱਲ ਰਹੇ ਹਾਂ। ਤੇ ਨਾਲ ਹੀ ਉਹਨਾਂ Pride Group ਨੂੰ ਦਰਾਂ ਘੱਟ ਕਰਨ ਦੇ ਮਾਮਲੇ ਦੇ ਵਿੱਚ ਬਹੁਤ ਹਮਲਾਵਰ ਮੰਨਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹ ਆਪਣੇ ਆਪ ਦੇ ਵਿੱਚ ਕੁਝ ਦਰਾਂ ਲਾਉਣ ਨੂੰ ਸਹੀ ਦਰ ਢਾਂਚੇ ਦੇ ਵਿੱਚ ਵਾਪਸ ਲਿਆਉਣ 'ਚ ਵੀ ਮਦਦ ਕਰ ਸਕਦੇ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।